ਪਹਿਲਾਂ ਵੀ ਇਹੀ ਹੋ ਗਿਆ ਸੀਗਾ ਜੀ, ਪਹਿਲਾਂ ਵੀ ਅਸੀਂ ਧਰਨੇ ਲਾ ਕੇ 18 ਦਿਨ ਅਸੀਂ ਬੈਠੇ ਰਹੇ ਹਾਂ ਜੀ ਲਗਾਤਾਰ ਧਰਨੇ ਦੇ ਵਿੱਚ, ਫਿਰ ਕਿਤੇ ਜਾ ਕੇ ਤਨਖਾਹ ਮਿਲੀ ਹੈ ਜੀ ਸਾਨੂੰ। ਸਾਨੂੰ ਤਾਂ ਅੱਜ ਤੱਕ ਕੋਈ ਫਾਇਦਾ ਨਹੀਂ ਮਿਲਿਆ ਜੀ। ਪਹਿਲਾਂ ਵੀ ਅਸੀਂ ਲੜ ਲੜ ਕੇ ਤਨਖਾਹ ਲੈਂਦੇ ਹਾਂ, ਹੁਣ ਵੀ ਲੜ ਲੜ ਕੇ ਤਨਖਾਹ ਲਵਾਂਗੇ ਤੇ ਗਾਂਹ ਅੱਗੇ ਸਾਡਾ ਫਿਊਚਰ ਵੀ ਇਹੀ ਹੈ ਜੀ, ਮੈਨੂੰ ਲੱਗਦਾ ਲੜ ਲੜ ਕੇ ਹੀ ਅੱਗੇ ਤਨਖਾਹ ਲਵਾਂਗੇ। ਇਹੋ ਜਿਹੀ ਮੁਲਾਜ਼ਮੀ ਤੋਂ ਅਸੀਂ ਕਰਾਉਣਾ ਵੀ ਕੀ ਆ? ਇਦੋਂ ਤਾਂ ਅਸੀਂ ਦਿਹਾੜੀ ਕਰਦੇ ਚੰਗੇ ਬੰਦੇ ਸੀਗੇ, ਦਿਹਾੜੀ ਵਾਲੇ ਨੂੰ ਵੀ 500 ਰੁਪਈਆ ਹੱਥ ਨੇ ਮਿਲ ਜਾਂਦਾ ਹੈਗਾ ਤੇ ਸਾਡਾ ਤਾਂ ਉਦੋਂ ਵੀ ਜ਼ਿਆਦਾ ਬੁਰਾ ਹਾਲ ਆ। ਅਜੇ ਤੱਕ ਸਾਨੂੰ EPF ਤੇ UAN number ਦਾ ਵੀ ਨਹੀਂ ਪਤਾ ਲੱਗਿਆ ਜੀ। ਸਾਡਾ ਸਾਲ ਹੋ ਗਿਆ, ਸਾਨੂੰ ਉਹਦਾ ਕੋਈ ਅਜੇ ਤੱਕ ਕੋਈ ਉਹਨਾਂ ਪੈਸਿਆਂ ਦਾ ਸਾਨੂੰ ਅਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਉਹ ਕਿੱਧਰ ਜਾਂਦੇ, ਕਿੱਧਰ ਨਹੀਂ ਜਾਂਦੇ। ਨਹੀਂ ਜੀ, ਬੰਦ ਹੋ ਜਾਂਦਾ ਜੀ 12 ਵਜੇ ਤੋਂ ਬਾਅਦ। ਕੱਲ੍ਹ ਦਾ ਅਸੀਂ ਬੰਦ ਕੀਤਾ ਹੋਇਆ ਜੀ ਤੇ ਕੋਈ ਨਹੀਂ ਆਇਆ ਜੀ ਸਾਡੇ ਕੋਲੇ। ਅਸੀਂ ਆਪ ਜਾ ਰਹੇ ਹਾਂ ਜੀ, ਡੀ ਸਾਹਿਬ ਕੋਲੇ ਵੀ ਗਏ ਸੀਗੇ, ਉਹ ਕਹਿੰਦੇ ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਚੰਡੀਗੜ੍ਹ ਗੱਲ ਜੀ। MLA ਸਾਹਿਬ ਕੋਲੇ ਵੀ ਗਏ, ਬਸ ਸਮਝੋ ਬਾਹਰ ਹੀ ਹੈ ਜੀ ਬਸ। ਸਰ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਅੱਜ ਸਾਡੀ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਓਗੇ। ਤੇ ਇਹ ਸਰਕਾਰ ਨੇ ਇੱਕ 24 ਘੰਟੇ ਦਾ ਪਾਇਲਟ ਪ੍ਰੋਜੈਕਟ ਚਲਾਇਆ ਸੀਗਾ ਜੀ, ਪੰਜਾਬ ਦੇ ਵਿੱਚ 6 ਜ਼ਿਲ੍ਹਿਆਂ ਦੇ ਵਿੱਚ ਚਲਾਇਆ ਸੀਗਾ ਜੀ। ਉਹਨਾਂ ਵਿੱਚ faridkot ਜ਼ਿਲ੍ਹਾ ਵੀ ਇਹਦੇ ਵਿੱਚ ਸ਼ਾਮਲ ਸੀਗਾ ਜੀ। ਇਹ 1/1/2024 ਤੋਂ ਸ਼ੁਰੂ ਹੋਇਆ ਸੀਗਾ ਜੀ ਤੇ ਇਸ ਵਿੱਚ ਕੁੱਲ 23 ਮੁਲਾਜ਼ਮ ਆਪਣੇ faridkot ਜ਼ਿਲ੍ਹੇ ਦੇ ਵਿੱਚ ਰੱਖੇ ਗਏ ਸੀਗੇ, ਲੈਬ ਟੈਕਨੀਸ਼ੀਅਨ ਜੀ ਤੇ ਆਪਣਾ ਫਾਰਮਾਸਿਸਟ ਤੇ ਕੰਪਿਊਟਰ ਆਪਰੇਟਰ ਜੀ। ਤੇ ਇਹ ਟੋਟਲ ਤਿੰਨ ਕੈਟਾਗਰੀਆਂ ਸੀਗੀਆਂ ਜੀ ਤੇ ਇਸ ਦੇ ਵਿੱਚ ਅਸੀਂ 23 ਜਾਣੇ ਸੀ ਟੋਟਲ। ਤੇ ਸਾਨੂੰ ਹੁਣ ਪਿਛਲੇ 5 ਮਹੀਨੇ ਹੋ ਗਏ ਆ ਜੀ, ਤਨਖਾਹ ਨਹੀਂ ਮਿਲੀ ਜੀ। ਪਹਿਲਾਂ ਵੀ ਸਾਨੂੰ ਇਸ ਤਰ੍ਹਾਂ ਹੀ ਹੋ ਗਿਆ ਸੀਗਾ, ਪਿਛਲੀ ਤਨਖਾਹ ਜਦੋਂ ਮਿਲੀ ਉਦੋਂ ਵੀ 6 ਮਹੀਨਿਆਂ ਦੀ ਅਸੀਂ ਧਰਨੇ ਲਾ ਲਾ ਕੇ ਤਨਖਾਹ ਲਈ ਸੀ ਜੀ ਤੇ ਹੁਣ ਵੀ ਉਹੀ ਹਾਲਤ ਹੋ ਗਈ ਹੈ ਜੀ। ਤੇ ਧਰਨਾ ਲਾਉਣ ਨੂੰ ਅਸੀਂ ਬਿਲਕੁਲ ਮਜਬੂਰ ਹੋਏ ਹਾਂ, ਤਾਂ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਕਾਫੀ ਵਾਰ ਲਿਆ ਚੁੱਕੇ ਹਾਂ। ਆਪਣੇ SMO ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਆਪਣਾ ਸਿਵਲ ਸਰਜਨ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ, Director Punjab Health System Corporation ਨੂੰ, ਮੈਨੇਜਿੰਗ ਡਾਇਰੈਕਟਰ ਤੱਕ ਵੀ ਗਈ ਹੈ ਜੀ ਗੱਲ, MLA ਸਾਹਿਬ ਕੋਲੇ ਵੀ ਜਾਏ ਆ ਜੀ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ। ਸਾਨੂੰ ਅੱਕ ਹਾਰ ਕੇ, ਥੱਕ ਹਾਰ ਕੇ ਸਾਨੂੰ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ ਜੀ। ਜਨਤਾ ਵਿਚਾਰੀ ਖੱਜਲ ਖੁਆਰ ਹੋਈ ਜਾਂਦੀ ਹੈ ਜੀ। ਸਾਡਾ ਜੀਅ ਨਹੀਂ ਕਰਦਾ ਸੀਗਾ ਜੀ, ਪਰ ਸਾਡੀ ਬਿਲਕੁਲ ਮਜਬੂਰੀ ਹੈ ਜੀ। ਦੂਰੋਂ ਨੇੜਿਓਂ ਆਉਣੇ ਆ ਜੀ ਸਾਰੇ ਚੱਲ ਕੇ, ਨਿੱਤ ਰੋਜ਼ 100-100 ਰੁਪਈਆ ਕਿਰਾਇਆ ਲੱਗ ਜਾਂਦਾ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਜੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਪੈਸੇ ਬਿਨਾਂ ਟਾਈਮ ਕੱਢਣਾ ਬਹੁਤ ਔਖਾ ਜੀ। ਤੇ ਪਰ ਸਾਨੂੰ 5-5 ਮਹੀਨੇ ਹੋ ਗਏ ਜੀ, ਸਾਡਾ ਬੜਾ ਬੁਰਾ ਹਾਲ ਸੀਗਾ। ਅਸੀਂ ਤਾਂ ਕਰਕੇ ਮਜਬੂਰ ਹੋ ਕੇ ਧਰਨਾ ਲਾਇਆ ਜੀ। ਧਰਨਾ ਸਾਡਾ ਕੱਲ੍ਹ ਦਾ ਅਸੀਂ ਸ਼ੁਰੂ ਕੀਤਾ ਜੀ। ਅਸੀਂ ਆਹ ਹਫ਼ਤਾ ਤਾਂ ਆਪਣਾ 9 ਤੋਂ ਲੈ ਕੇ 12 ਵਜੇ ਤੱਕ ਡਿਊਟੀ ਕਰਦੇ ਹਾਂ ਜੀ ਤੇ ਉਸ ਤੋਂ ਬਾਅਦ 12 ਤੋਂ ਲੈ ਕੇ 3 ਵਜੇ ਤੱਕ ਧਰਨਾ ਲਾਉਣੇ ਆ ਜੀ। ਜਿਹੜੀਆਂ ਸਾਡੀਆਂ ਨਾਈਟ ਡਿਊਟੀ ਕਰਦੇ ਸੀ, ਕੋਈ ਈਵਨਿੰਗ ਕਰਦੇ ਲੈਬ ਦੇ ਵਿੱਚ ਤੇ OPD ਦੇ ਵਿੱਚ, ਉਹ ਅਸੀਂ ਕੱਲ੍ਹ ਦੀਆਂ ਬੰਦ ਕੀਤੀਆਂ ਹੋਈਆਂ ਜੀ।
OPD ਕਿੰਨੀ ਕੁ ਹੈ ਇੱਥੇ ਸਿਵਲ ਹਸਪੀਟਲ ਦੇ ਵਿੱਚ ਤੇ ਕਿੰਨੇ ਕੁ ਮਰੀਜ਼ ਰੋਜ਼ ਇੱਥੇ ਖੱਜਲ ਹੋ ਰਹੇ?
OPD ਜੀ ਲਗਭਗ ਹੋਊਗੀ 850 900 ਬੰਦਾ ਲਗਭਗ ਹਸਪਤਾਲ ਦੇ ਵਿੱਚ ਨਿੱਤ ਰੋਜ਼ ਆਉਂਦਾ ਜੀ।
ਟੈਸਟਿੰਗ 250-300 ਬੰਦੇ ਦੀ ਟੈਸਟਿੰਗ ਹੁੰਦੀ ਹੈ ਜੀ, ਠੀਕ ਹੈ ਜੀ। ਜਿਹੜੇ ਮਰੀਜ਼ ਦਾਖਲ ਆ ਉਹਨਾਂ ਦੇ ਟੈਸਟ, ਜਿਵੇਂ ਕੋਈ ਐਮਰਜੈਂਸੀ ਆ ਗਿਆ ਰਾਤ ਨੂੰ, ਉਹਨਾਂ ਦੇ ਮਤਲਬ ਟੈਸਟ ਹੋਣੇ, ਉਦੋਂ ਲੈਬ ਓਪਨ ਹੁੰਦੀ ਸੀਗੀ।
ਤੁਹਾਡਾ ਬੇਸਿਕ ਕੰਮ ਕੀ ਹੁੰਦਾ, ਕੀ ਕਰਨਾ ਕੀ ਹੁੰਦਾ ਮੇਨ? ਤੁਸੀਂ ਦਵਾਈਆਂ ਤੇ ਤੁਹਾਡੀ ਕਿ ਸਾਰੇ ਫੀਲਡ ਦੇ ਵਿੱਚ ਹੀ ਆ?
ਨਹੀਂ ਜੀ, ਜਿਵੇਂ ਮੇਰਾ ਨਾਮ, ਮੇਰੀ ਪੋਸਟ ਕੰਪਿਊਟਰ ਆਪਰੇਟਰ ਦੀ ਹੈ ਜੀ, ਮੈਂ ਪਰਚੀਆਂ ਕੱਟਦਾ ਜੀ, ਠੀਕ ਹੈ ਜੀ। ਜਿਵੇਂ OPD ਦੀਆਂ ਪਰਚੀਆਂ, ਇਹ ਆਪਣੇ ਫਾਰਮਾਸਿਸਟ ਆ ਜੀ ਨਾਲ ਸਾਡੇ, ਇਹ ਦਵਾਈਆਂ ਵੰਡਦੇ ਆ ਜੀ, ਠੀਕ ਹੈ ਜੀ। ਤੇ ਇਹ ਆਪਣੇ LT ਆ ਜੀ, ਇਹ ਆਪਣੇ ਲੈਬ ਦੇ ਵਿੱਚ ਟੈਸਟ ਵਗੈਰਾ ਕਰਦੇ ਆ ਜੀ ਸਾਰੇ।
ਕਿੰਨੀ ਕੁ ਤਨਖਾਹ ਹੈ ਤੇ ਕਿੰਨੇ ਮਹੀਨੇ ਹੋ ਗਏ ਆ ਰੁਕੀ ਹੋਈ ਆ?
ਤਨਖਾਹ ਦਾ ਜੀ ਲਗਭਗ 17,000 ਰੁਪਈਆ ਜੀ, ਤੇ ਸਾਢੇ ਕੁ 12,000 ਰੁਪਈਆ ਕੱਟ ਕੇ ਖਾਤੇ 'ਚ ਆ ਜਾਂਦਾ ਜੀ। ਤੇ 5-6,000 ਰੁਪਈਏ ਦੇ ਵਿੱਚੋਂ ਕੋਈ 22-2300 EPF ਕੱਟਿਆ ਜਾਂਦਾ, ਕੋਈ ਟੈਕਸ ਵਗੈਰਾ ਕੱਟੇ ਜਾਂਦੇ ਆ ਜੀ। ਕੋਈ ਇਹ ਅੱਜ ਤੱਕ ਸਾਨੂੰ EPF ਤੇ UAN number ਦਾ ਵੀ ਨਹੀਂ ਪਤਾ ਲੱਗਿਆ ਜੀ। ਸਾਡਾ ਸਾਲ ਹੋ ਗਿਆ, ਸਾਨੂੰ ਉਹਦਾ ਕੋਈ ਅਜੇ ਤੱਕ ਕੋਈ ਉਹਨਾਂ ਪੈਸਿਆਂ ਦਾ ਸਾਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਵੀ ਉਹ ਕਿੱਧਰ ਜਾਂਦੇ ਕਿੱਧਰ ਨਹੀਂ ਜਾਂਦੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਤੁਹਾਡੇ ਕੋਲ ਗੱਲਬਾਤ ਕਰਨ ਲਈ? ਕਿਉਂਕਿ ਤੁਸੀਂ ਮੇਨ ਸਟਾਫ 'ਚ ਆ ਜਾਂਦੇ ਆ, ਕੰਮ ਸੇਵਾਵਾਂ ਠੱਪ ਹੋ ਜਾਂਦੀਆਂ 12 ਵਜੇ ਤੋਂ ਬਾਅਦ, ਕਿ ਚੱਲਦਾ ਰਹਿੰਦਾ ਇਹ?
ਨਹੀਂ ਜੀ, ਬੰਦ ਹੋ ਜਾਂਦਾ ਜੀ 12 ਵਜੇ ਤੋਂ ਬਾਅਦ। ਕੱਲ੍ਹ ਦਾ ਅਸੀਂ ਬੰਦ ਕੀਤਾ ਹੋਇਆ ਜੀ ਤੇ ਕੋਈ ਨਹੀਂ ਆਇਆ ਜੀ ਸਾਡੇ ਕੋਲੇ।
ਕੋਈ ਆਇਆ ਨਹੀਂ ਪ੍ਰਸ਼ਾਸਨ?
ਅਸੀਂ ਆਪ ਜਾ ਰਹੇ ਹਾਂ ਜੀ, ਡੀ ਸਾਹਿਬ ਕੋਲੇ ਵੀ ਗਏ ਸੀਗੇ, ਉਹ ਕਹਿੰਦੇ ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਚੰਡੀਗੜ੍ਹ ਗੱਲ ਜੀ। MLA ਸਾਹਿਬ ਕੋਲੇ ਵੀ ਗਏ ਸੀ, ਉਹਨਾਂ ਨੇ ਆਪਣਾ ਮੈਨੇਜਿੰਗ ਡਾਇਰੈਕਟਰ ਨਾਲ ਗੱਲ ਕੀਤੀ ਸੀ ਜੀ, ਉਹ ਕਹਿੰਦੇ ਕੋਈ ਗੱਲ ਨਹੀਂ, ਕਰ ਦਿੰਦੇ ਆ ਜੀ। ਬਸ ਸਮਝੋ ਬਾਹਰ ਹੀ ਹੈ ਜੀ ਬਸ।
ਤੇ ਪਹਿਲਾਂ ਵੀ ਧਰਨੇ ਲਾ ਕੇ ਤਨਖਾਹ ਲਈ ਸੀ ਤੁਸੀਂ?
ਪਹਿਲਾਂ ਵੀ ਇਹੀ ਹੋ ਗਿਆ ਸੀਗਾ ਜੀ, ਪਹਿਲਾਂ ਵੀ ਇਹੀ ਧਰਨੇ ਲਾ ਕੇ 18 ਦਿਨ ਅਸੀਂ ਬੈਠੇ ਰਹੇ ਹਾਂ ਜੀ ਲਗਾਤਾਰ ਧਰਨੇ ਦੇ ਵਿੱਚ, ਫੇਰ ਕਿਤੇ ਜਾ ਕੇ ਤਨਖਾਹ ਮਿਲੀ ਹੈ ਜੀ ਸਾਨੂੰ।
ਮਾਨ ਸਰਕਾਰ ਤਾਂ ਕਹਿੰਦੀ ਸੀ ਮੁਲਾਜ਼ਮਾਂ ਦਾ ਕੋਈ ਇਸ ਤਰ੍ਹਾਂ ਦਾ ਹੋਰ ਧਰਨਾ ਲੱਗਣਾ ਹੀ ਨਹੀਂਗਾ, ਧਰਨੇ ਖਤਮ ਕਰ ਦਾਂਗੇ, ਤੇ ਤੁਸੀਂ ਕੱਲ੍ਹ ਤੋਂ ਫਿਰ ਧਰਨਾ ਸ਼ੁਰੂ ਕਰਤਾ।
ਉਹ ਇਹ ਤਾਂ ਗੱਲਾਂ ਹੈ ਜੀ ਸਰਕਾਰ ਦੀਆਂ, ਤੇ ਸਾਨੂੰ ਤਾਂ ਅੱਜ ਤੱਕ ਕੋਈ ਫਾਇਦਾ ਨਹੀਂ ਮਿਲਿਆ ਜੀ। ਪਹਿਲਾਂ ਵੀ ਅਸੀਂ ਲੜ ਲੜ ਕੇ ਤਨਖਾਹ ਲੈਂਦੇ ਹਾਂ, ਹੁਣ ਵੀ ਲੜ ਲੜ ਕੇ ਤਨਖਾਹ ਲਵਾਂਗੇ, ਤੇ ਗਾਂਹ ਅੱਗੇ ਸਾਡਾ ਫਿਊਚਰ ਵੀ ਇਹੀ ਹੈ ਜੀ, ਮੈਨੂੰ ਲੱਗਦਾ ਲੜ ਲੜ ਕੇ ਹੀ ਅੱਗੇ ਤਨਖਾਹ ਲਵਾਂਗੇ। ਇਹੋ ਜਿਹੇ ਮੁਲਾਜ਼ਮੀ ਤੋਂ ਅਸੀਂ ਕਰਾਉਣਾ ਵੀ ਕੀ ਆ? ਇਦੋਂ ਤਾਂ ਅਸੀਂ ਦਿਹਾੜੀ ਕਰਦੇ ਚੰਗੇ ਬੰਦੇ ਸੀਗੇ, ਜੇ ਦਿਹਾੜੀ ਵਾਲੇ ਨੂੰ ਵੀ 500 ਰੁਪਈਆ ਹੱਥ ਨੇ ਮਿਲ ਜਾਂਦਾ ਹੈਗਾ, ਤੇ ਸਾਡਾ ਤਾਂ ਉਦੋਂ ਵੀ ਜ਼ਿਆਦਾ ਬੁਰਾ ਹਾਲ ਆ।
ਐਸਐਮਓ ਸਾਹਿਬ ਨੇ ਕਿਹਾ ਕੁਛ, ਕੋਈ ਹੋਈ ਗੱਲਬਾਤ ਹੋਣ ਦੀ, ਭੇਜ ਰਹੇ ਕੋਈ ਚਿੱਠੀ ਵਗੈਰਾ?
ਸਰ ਤਾਂ ਜੀ ਪੂਰੀ ਕੋਸ਼ਿਸ਼ ਕਰ ਰਹੇ ਆ, ਡਾਕਟਰ ਪਰਮਜੀਤ ਸਿੰਘ ਬਰਾੜ SMO ਬਹੁਤ ਵਧੀਆ ਡਾਕਟਰ ਆ ਜੀ, ਤੇ ਇਹਨਾਂ ਨੇ ਬੜੀ ਪਹੁੰਚ ਕੀਤੀ ਹੈ ਜੀ, ਪਰ ਉਹ ਉੱਪਰ ਹੀ ਨਹੀਂ ਕੋਈ ਗੱਲ ਸੁਣ ਰਿਹਾ ਜੀ। ਕੀ ਕਰੀਏ ਹੁਣ, ਇਹਨਾਂ ਦਾ ਵੀ ਹੁਣ ਹੱਥ ਖੜ੍ਹੇ ਹੀ ਹੈ ਜੀ, ਸਮਝ ਲਓ।
ਇਹ ਲਗਾਤਾਰ ਧਰਨਾ ਜਾਰੀ ਰਹੂਗਾ ਫਿਰ?
ਇਹ ਧਰਨਾ ਹੁਣ ਅਸੀਂ ਆਪਣਾ ਆਹ ਹਫਤਾ ਤਾਂ ਆਪਣਾ ਜੀ 12 ਵਜੇ ਤੋਂ 3 ਵਜੇ ਤੱਕ ਲਾਵਾਂਗੇ, ਤੇ ਅਗਲੇ ਸੋਮਵਾਰ ਤੋਂ ਅਸੀਂ ਧਰਨਾ ਹੋਰ ਤਿੱਖਾ ਤੇਜ਼ ਕਰ ਦਿਆਂਗੇ, ਕਿਉਂਕਿ ਸਾਡੀ ਹਜੇ ਤੱਕ ਕਿਸੇ ਨੇ ਕੋਈ ਸੁਣਵਾਈ ਨਹੀਂ ਹੋਈ, ਕੋਈ ਚਿੱਠੀ ਪੱਤਰ ਨਹੀਂ ਤਾਂ ਉਹ ਆਇਆ ਹਜੇ ਤੱਕ, ਕੋਈ ਬਾਈਟ ਦੇ ਕੋਈ ਆਇਆ ਨਹੀਂ ਗਾ ਚਿੱਠੀ ਪੱਤਰ ਜੀ ਅਜੇ। ਤੇ ਸੋਮਵਾਰ ਤੋਂ ਅਸੀਂ ਤੇਜ਼ ਕਰ ਦੇਣਾ ਜੀ ਧਰਨਾ ਪੂਰਾ।
ਸਾਡੀ ਸਰ ਸਾਨੂੰ ਇਹ ਹੈ ਵੀ ਸਾਨੂੰ ਟਾਈਮ ਟੂ ਟਾਈਮ ਪੇ ਨਹੀਂ ਮਿਲਦੀ, ਜਿਸ ਅਕੋਰਡਿੰਗ ਅਸੀਂ ਵੀ ਆਹ 2 ਦਿਨ ਹੋ ਗਏ ਅਸੀਂ ਧਰਨੇ 'ਤੇ ਬੈਠੇ ਹਾਂ। ਅਸੀਂ ਪ੍ਰੋਪਰ ਤਰੀਕੇ ਨਾਲ ਕੰਮ ਕਰ ਰਹੇ ਹਾਂ, ਪਰ ਜੋ ਸਾਨੂੰ ਸਰਕਾਰ ਤੋਂ ਸਾਨੂੰ ਕੋਈ ਵੀ ਇਸ ਚੀਜ਼ ਦੀ ਉਮੀਦ ਨਹੀਂ ਹੈਗੀ ਵੀ ਅਸੀਂ ਪੇ ਦੇ ਬਾਰੇ ਸਾਨੂੰ ਕੋਈ ਨਹੀਂ ਇਨਫੋਰਮੇਸ਼ਨ ਆ ਰਹੀ। ਇਸ ਅਕੋਰਡਿੰਗ ਅਸੀਂ ਫਿਰ ਧਰਨੇ 'ਤੇ ਬੈਠ ਹੀ ਗਏ ਹਾਂ ਜੀ ਕੰਮ ਛੱਡ ਕੇ।
ਕਿੰਨਾ ਚਿਰ ਹੋ ਗਿਆ ਤਨਖਾਹ ਨਹੀਂ ਮਿਲੀ ਤੁਹਾਨੂੰ?
ਸਰ, ਸਾਨੂੰ 4 ਮਹੀਨੇ ਹੋ ਗਏ ਜੀ, ਤਨਖਾਹ ਨਹੀਂ ਮਿਲੀ।
ਵੀ ਧਰਨਾ ਲਾ ਕੇ ਮਤਲਬ ਤਨਖਾਹ ਲਈ ਸੀ, ਐਤਕੀ ਵੀ ਧਰਨੇ ਲਾਉਣੇ ਪਏ?
ਪਿਛਲੀ ਵਾਰੀ ਵੀ ਅਸੀਂ ਸਰ 18 ਦਿਨ ਲਗਾਤਾਰ ਅਸੀਂ ਧਰਨੇ ਤੇ ਬੈਠੇ ਸੀ। ਉਸ ਤੋਂ ਬਾਅਦ ਇੱਕ ਬਜਟ ਆਇਆ ਸੀ, ਉਸ ਬਜਟ ਦੇ ਵਿੱਚ ਸਾਨੂੰ ਪਾਇਆ ਗਿਆ, ਸਾਨੂੰ 6 ਮਹੀਨਿਆਂ ਦੀ ਤਨਖਾਹ ਦਿੱਤੀ ਗਈ। ਇਹ ਵਨ ਟਾਈਮ ਸੈਟਲਮੈਂਟ ਦੇ ਅਕੋਰਡਿੰਗ ਅਸੀਂ ਰੱਖੇ ਗਏ ਹਾਂ ਜੀ।
ਅਗਲਾ ਫਿਰ ਸੰਘਰਸ਼ ਕੀ ਹੋਊਗਾ? ਕਿਉਂਕਿ ਫਿਰ ਤਾਂ ਧਰਨੇ ਲਾ ਕੇ ਤਨਖਾਹਾਂ ਲੈਣੀਆਂ ਪੈਣਗੀਆਂ। ਅਗਲਾ ਫਿਊਚਰ ਕੀ ਦੇਖਦੇ ਹੋ?
ਸਰ, ਸਾਡਾ ਫਿਊਚਰ ਤਾਂ ਮੇਬੀ ਸਾਡਾ ਫਲੋਪ ਹੀ ਹੈ ਜੀ, ਜਿਸ ਅਕੋਰਡਿੰਗ ਅਸੀਂ ਧਰਨੇ ਲਾ ਕੇ ਆਪਦਾ ਕੰਮ ਵੀ ਕਰ ਰਹੇ ਹਾਂ ਤੇ ਅਸੀਂ ਇੱਥੇ ਆ ਕੇ ਬਹਿ ਵੀ ਜਾਂਦੇ। ਇੱਦੋਂ ਤਾਂ ਅਸੀਂ ਬੇਰੋਜ਼ਗਾਰ ਹੀ ਫੀਲ ਕਰਦੇ ਹਾਂ ਆਪਦੇ ਆਪ ਨੂੰ ਵੀ ਅਸੀਂ ਉਹ ਮੰਗ ਕੇ ਕਰ ਰਹੇ ਹਾਂ। ਲੋਕ ਸਾਨੂੰ ਹੱਸਦੇ ਆ ਦੇਖ ਕੇ ਵੀ ਜਾਓ ਉੱਥੇ ਬੈਠੋ, ਤੁਹਾਨੂੰ ਪੈਸੇ ਮਿਲਣਗੇ। ਅਸੀਂ ਉਹਦੇ ਧਰਨਾ ਲਾ ਰਹੇ ਹਾਂ ਵੀ ਪੈਸੇ ਮੰਗ ਰਹੇ ਹਾਂ ਇੱਥੇ ਆ ਕੇ ਵੀ ਸਾਨੂੰ ਅਸੀਂ ਹੱਕ ਮੰਗ ਰਹੇ ਹਾਂ ਜੀ, ਅਸੀਂ ਕੰਮ ਕੀਤਾ, ਸਾਨੂੰ ਹੱਕ ਦਿਓ।
OPD ਕਿੰਨੀ ਕੁ ਪ੍ਰਭਾਵਿਤ ਹੋ ਰਹੀ ਹੈ ਤੁਹਾਡੇ ਨਾਲ ਇਹ ਧਰਨੇ?
OPD sir ਇਹ ਹੈ ਵੀ ਜਿਵੇਂ ਦੋ ਬਾਰੀਆਂ ਬਣੀਆਂ ਹੋਈਆਂ ਜੇ, ਇੱਕ ਬਾਰੀ ਤੇ ਸਾਡਾ ਅਸੀਂ ਬਹਿੰਦੇ ਹਾਂ, ਇੱਕ ਬਾਰੀ ਤੇ ਜਿਹੜੇ ਦੂਜੇ ਮੁਲਾਜ਼ਮ ਆ, ਗੌਰਮੈਂਟ ਇੰਪਲਾਈ ਆ ਕਹਿ ਲਓ ਜਾਂ ਦੂਜੇ ਬਹਿੰਦੇ ਆ। ਜਿੱਥੇ ਜਿੱਥੇ ਅਸੀਂ ਬੈਠਦੇ ਹਾਂ, ਉਹ ਵਾਲੀ ਫਿਰ ਬੰਦ ਹੁੰਦੀ ਹੈ ਬਾਰੀ। ਇਹਦੇ ਪ੍ਰਭਾਵ ਤਾਂ ਬਹੁਤ ਕੁਛ ਹੋ ਰਿਹਾ ਸਰ, ਵੀ ਪੇਸ਼ੈਂਟ ਵੀ ਬਹੁਤ ਖੱਜਲ ਹੋ ਰਹੇ ਆ, ਜਿਸ ਨਾਲ ਸਾਨੂੰ ਵੀ ਫੀਲ ਹੁੰਦਾ ਵੀ ਬਜ਼ੁਰਗ ਆਉਂਦੇ ਆ, ਉਹਨਾਂ ਨੂੰ ਬੇਆਰਾਮੀ ਦਾ ਸਾਹਮਣਾ ਕਰਨਾ ਪੈਂਦਾ ਜੀ।
ਕੋਈ ਮਿਲ ਨਹੀਂ ਆਇਆ ਤੁਹਾਨੂੰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਹੋਈ ਇਸ ਧਰਨੇ ਨੂੰ ਲੈ ਕੇ ਤੁਹਾਡੀ?
ਸਰ, ਅਸੀਂ ਗਏ ਸੀ MLA ਸਾਹਿਬ ਕੋਲੇ, ਉਹਨਾਂ ਨੇ ਸਾਡੀ ਗੱਲ ਸੁਣੀ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਮਸਲੇ ਦਾ ਹੱਲ ਜ਼ਰੂਰ ਕਰਾਂਗੇ ਜੀ।
ਨਹੀਂ ਦੱਸਿਆ ਨਹੀਂ ਉਹਨਾਂ ਨੇ ਪਿਛਲੀ ਵਾਰੀ ਵੀ ਧਰਨਾ ਲਾ ਕੇ ਪੈਸੇ ਲੈਣੇ ਪਏ, ਤਨਖਾਹ ਲੈਣੀ ਪਈ ਹੈ?
ਸਰ, ਦੱਸਿਆ ਸੀ, ਬਸ ਉਹਨਾਂ ਨੇ ਵੀ ਇਹੀ ਸਾਨੂੰ ਕਿਹਾ ਹੈ ਵੀ ਕੋਈ ਗੱਲ ਨਹੀਂ, ਅਸੀਂ ਅੱਗੇ ਗੱਲ ਕਰਾਂਗੇ।
HIMS project ਅਧੀਨ ਇਹਨਾਂ ਕਰਮਚਾਰੀਆਂ ਨੂੰ ਰੱਖਿਆ ਗਿਆ ਸੀਗਾ। ਇੱਕ ਪਾਇਲਟ ਪ੍ਰੋਜੈਕਟ ਹੈ ਜਿਹਦੇ ਵਿੱਚ ਹਸਪਤਾਲ ਦੇ ਵਿੱਚ ਜਿਹੜੀਆਂ ਸੇਵਾਵਾਂ ਹੈ, ਜਿਵੇਂ ਸਾਡੀ OPD ਹੈ, ਮੈਡੀਸਿਨਸ ਹੈ, ਲੈਬ ਟੈਸਟ ਹੈ, ਇਹਨਾਂ ਤਿੰਨ ਕੈਟਾਗਰੀ ਹੈ। ਕੰਪਿਊਟਰ ਆਪਰੇਟਰ ਸੀਗੇ ਉਸ 'ਚ, ਲੈਬ ਟੈਕਨੀਸ਼ੀਅਨਸ ਐਂਡ ਫਾਰਮਾਸਿਸਟ। ਤਾਂ 24x7 ਕਰਨ ਲਈ ਤੇ ਇੱਕ ਜਿਹੜੀ ਸਾਡੀ OPD ਹੈ ਉਸ ਦਾ ਸਾਰਾ ਸਿਸਟਮ ਆਨਲਾਈਨ ਕਰਨਾ ਹੈ ਵੀ ਜਿਵੇਂ ਜਦੋਂ ਇੱਕ ਵਾਰੀ ਪਰਚੀ ਬਣ ਗਈ, ਉਸ ਤੋਂ ਬਾਅਦ ਉਹ ਆਪਣੇ ਆਪ ਡਾਕਟਰ ਕੋਲੇ ਚਲੀ ਜਾਂਦੀ ਹੈ, ਆਪਣੇ ਆਪ ਲੈਬ ਕੋਲੇ ਚਲੀ ਜਾਂਦੀ ਹੈ। ਤਾਂ ਉਸ ਪ੍ਰੋਜੈਕਟ ਅਧੀਨ ਇਹਨਾਂ ਬੰਦਿਆਂ ਨੂੰ ਰੱਖਿਆ ਗਿਆ ਸੀ। ਸਰਕਾਰ ਵੱਲੋਂ 6 ਹਸਪਤਾਲਾਂ ਦੇ ਵਿੱਚ ਪੰਜਾਬ 'ਚ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ। ਸਿਵਲ ਹਸਪੀਟਲ 'ਚ ਵੀ ਸ਼ੁਰੂ ਹੋਇਆ faridkot, ਪਰ ਉਸ ਦਾ ਪਿਛਲਾ ਜਿਹੜਾ ਬਜਟ ਸੀਗਾ ਉਹ ਸਾਨੂੰ ਆਇਆ ਸੀਗਾ, ਤਾਂ ਅਸੀਂ ਅਕਤੂਬਰ 'ਚ ਇਹਨਾਂ ਨੂੰ ਤਨਖਾਹ ਦੇ ਚੁੱਕੇ ਸੀ। ਹੁਣ ਇਹਨਾਂ ਦਾ ਜਿਹੜਾ ਬਜਟ ਹੈ ਉਸ ਸੰਬੰਧੀ ਅਸੀਂ ਸਰਕਾਰ ਨੂੰ ਭੇਜੀ ਹੋਈ ਹੈ ਡਿਮਾਂਡ, ਔਰ ਉਸ ਦੀ ਬਜਟ ਅਪਰੂਵਲ ਲਈ ਜਿਹੜਾ ਕੇਸ ਹੈ ਉਹ ਸਰਕਾਰ ਦੇ ਜੋ ਨਿਯਮਾਂ ਤਹਿਤ ਉੱਚ ਅਧਿਕਾਰੀਆਂ ਕੋਲ ਗਿਆ ਹੋਇਆ ਹੈ, ਜਿਸ ਦਾ ਹਜੇ ਜਿਹੜਾ ਫੈਸਲਾ ਹੋਣਾ ਪੈਂਡਿੰਗ ਹੈ।
ਸਰ, ਇਹ ਦੇ ਵਿੱਚ ਹੀ ਇਹਦਾ ਮਤਲਬ ਇਹਨਾਂ ਦੇ ਜਿਹੜੀ ਤਨਖਾਹ ਵਗੈਰਾ ਪਊਗੀ ਹਰ ਵਾਰੀ, ਹਰ ਸਾਲ ਹੀ?
ਬਿਲਕੁਲ ਜੀ, ਇਸ ਦਾ ਐਕਚੁਅਲੀ ਇਹ ਜਿਹੜੀ ਅਪਰੂਵਲ ਹੈ ਜੀ, ਹਰ ਮੁਲਾਜ਼ਮ ਦੀ ਜਿਹੜੀ ਅਪਰੂਵਲ ਹੈ ਉਹ ਹਮੇਸ਼ਾ ਬਜਟ 'ਚ ਹੀ ਹੁੰਦੀ ਹੈ। ਸਾਨੂੰ ਵੀ ਜਿਹੜੀ ਤਨਖਾਹ ਮਿਲਦੀ ਹੈ ਉਸ ਦਾ ਸਰਕਾਰ ਵੱਲੋਂ ਬਜਟ 'ਚ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਅਪਰੂਵਲ ਲਈ ਜਾਂਦੀ ਹੈ। ਕੋਈ ਵੀ ਸਰਕਾਰ ਦੇ ਵਿੱਤੀ ਨਿਯਮ ਇਹ ਕਹਿੰਦੇ ਆ, ਜਦੋਂ ਵੀ ਕਿਸੇ ਨੂੰ ਪੈਸਾ ਦੇਣਾ ਤਾਂ ਉਸ ਦੀ ਬਜਟ ਅਪਰੂਵਲ ਜਿਹੜੀ ਹੈਗੀ ਹੈ, ਸੈਂਕਸ਼ਨ ਜਿਹੜੀ ਹੈਗੀ ਹੈ, ਪ੍ਰਬੰਧਕੀ ਸਕੱਤਰ ਤੋਂ ਅਤੇ ਵਿੱਤ ਸਕੱਤਰ ਤੋਂ ਲੈਣੀ ਜ਼ਰੂਰੀ ਹੁੰਦੀ ਹੈ। ਉਸ ਤੋਂ ਬਿਨਾਂ ਆਪਾਂ ਕੋਈ ਵੀ ਪੈਸਾ ਨਹੀਂ ਦੇ ਸਕਦੇ। ਉਹ ਜਿਹੜੀ ਹੈਗੀ ਹੈ ਕੁਝ ਕਾਰਨਾਂ ਕਰਕੇ ਉਹ ਜਿਹੜੀ ਡਿਲੇ ਹੋ ਗਈ ਹੈ, ਤਾਂ ਉਸ ਲਈ ਜਿਹੜਾ ਹੈਗਾ ਕੇਸ ਉੱਚ ਅਧਿਕਾਰੀਆਂ ਕੋਲ ਗਿਆ ਹੋਇਆ ਤੇ ਜਦੋਂ ਆ ਜਾਏਗਾ ਇਹਨਾਂ ਨੂੰ ਪੇ ਦੇ ਦਿੱਤੀ ਜਾਵੇਗੀ।
ਇਹਦਾ ਮਤਲਬ ਹੁਣ ਜਿਹੜਾ ਮਾਰਚ ਸੈਸ਼ਨ ਆਉਣਾ, ਉਦੋਂ ਬਜਟ ਪਾਸ ਹੋਊਗਾ ਤੇ ਫੇਰ ਇਹਨਾਂ ਦਾ।
ਹਾਂਜੀ, ਉਹ ਜਦੋਂ ਵੀ ਸਾਨੂੰ ਤਾਂ ਵਿੱਤੀ ਇਹਦੀ ਮਨਜ਼ੂਰੀ ਜਦੋਂ ਆ ਗਈ ਤੇ ਉੱਤੋਂ ਬਜਟ ਆ ਗਿਆ ਤੇ ਅਸੀਂ ਉਸੇ ਵੇਲੇ ਪੇ ਦੇ ਦੇਵਾਂਗੇ।
ਸਰ, ਇਹਨਾਂ ਦੀ OPD ਪ੍ਰਭਾਵ ਹੋ ਰਹੀ ਹੈ ਕੋਈ ਕਿ ਬਿਲਕੁਲ ਰੈਗੂਲਰ ਕੰਮ ਚੱਲ ਰਿਹਾ?
ਨਹੀਂ ਜੀ, ਇਹਨਾਂ ਨੂੰ ਜਿਸ ਕੰਮ ਲਈ ਰੱਖਿਆ ਗਿਆ ਸੀਗਾ ਉਹ ਕੰਮ ਤਸੱਲੀ ਬਖਸ਼ ਤਰੀਕੇ ਨਾਲ ਨਹੀਂ ਚੱਲ ਰਿਹਾ। ਆਨਲਾਈਨ ਹੋਣਾ ਚਾਹੀਦਾ ਸੀ ਸਾਰਾ ਕੁਝ ਇਹਨਾਂ ਦਾ। ਉਸ ਲਈ ਮੈਂ ਡਿਪਟੀ ਮੈਡੀਕਲ ਕਮਿਸ਼ਨਰ ਨੂੰ ਕਿਹਾ ਵੀ ਇਹਨਾਂ ਦੇ ਕੰਮ ਨੂੰ ਵੀ ਰਿਵਿਊ ਕੀਤਾ ਜਾਵੇ, ਕਿਉਂਕਿ ਸਾਲ ਹੋ ਗਿਆ। ਜਿੰਨਾ ਕਰਮਚਾਰੀਆਂ ਦਾ ਕੰਮ ਉਸ ਪ੍ਰੋਜੈਕਟ ਤਹਿਤ ਜਿੰਨੀ ਉਹਨਾਂ ਨੇ 100% ਆਨਲਾਈਨ ਕਰਨਾ ਹੈ, ਉਸ ਨੂੰ ਅਸੀਂ ਰਿਵਿਊ ਵੀ ਕਰ ਰਹੇ ਹਾਂ ਤੇ ਉਸ ਸਬੰਧ 'ਚ ਵੀ ਅਸੀਂ ਸਰਕਾਰ ਨੂੰ ਆਪਣੀ ਟਿੱਪਣੀ ਭੇਜਾਂਗੇ।